ਵੱਡੀ ਖਬਰ ਸਾਹਮਣੇ ਆ ਰਹੀ ਹੈ। operation sindoor ਤੇ ਏਅਰ ਫੋਰਸ ਦਾ ਵੱਡਾ ਬਿਆਨ ਸਾਹਮਣੇ ਆਇਆ। operation sindoor ਅਜੇ ਜਾਰੀ ਹੈ। ਏਅਰ ਫੋਰਸ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਏਅਰ ਫੋਰਸ ਨੇ ਵੱਡਾ ਬਿਆਨ ਦਿੱਤਾ ਹੈ ਕਿ ਸਿੰਦੂਰ ਆਪਰੇਸ਼ਨ ਲਗਾਤਾਰ ਜਾਰੀ ਹੈ, ਆਪਰੇਸ਼ਨ ਅਜੇ ਖਤਮ ਨਹੀਂ ਹੋਇਆ, ਕਿਉਂਕਿ ਸਿੰਦੂਰ ਆਪਰੇਸ਼ਨ ਉਸ ਵੇਲੇ ਸ਼ੁਰੂਆਤ ਹੁੰਦੀ ਹੈ ਜਦੋਂ ਪਿਛਲੇ ਦਿਨੀ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਪਾਕਿਸਤਾਨ ਨੂੰ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਂਦਾ, ਜਦੋਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਅੱਤਵਾਦੀਆਂ ਦੇ ਨੌ ਟਿਕਾਣਿਆਂ ਨੂੰ ਤਬਾਹ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਚ ਸਿੰਦੂਰ ਆਪਰੇਸ਼ਨ ਲਗਾਤਾਰ ਜਾਰੀ ਹੈ। ਤੇ ਇਸ ਦੇ ਵਿਚਾਲੇ ਏਅਰ ਫੋਰਸ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਸਿੰਦੂਰ ਆਪਰੇਸ਼ਨ ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ। ਏਅਰ ਫੋਰਸ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ ਤੇ ਸਿੰਦੂਰ ਆਪਰੇਸ਼ਨ ਅਜੇ ਵੀ ਜਾਰੀ ਹੈ, ਕਿਉਂਕਿ ਇਸੇ ਸਿੰਦੂਰ ਆਪਰੇਸ਼ਨ ਦੇ ਜ਼ਰੀਏ ਹੀ ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਨੂੰ, ਅੱਤਵਾਦੀਆਂ ਨੂੰ, ਪਾਕਿਸਤਾਨ ਦੀ ਸੈਨਾ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। ਜਦੋਂ ਪਹਿਲਗਾਮ ਅੱਤਵਾਦੀ ਹਮਲੇ ਦਾ ਠੀਕ ਚੌਦਾਂ ਦਿਨਾਂ ਬਾਅਦ ਬਦਲਾ ਲਿਆ ਜਾਂਦਾ ਹੈ, ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ, ਪੀਓਕੇ ਦੇ ਵਿੱਚ ਦਾਖਲ ਹੋ ਕੇ ਅੱਤਵਾਦੀਆਂ ਦੇ ਨੌ ਟਿਕਾਣਿਆਂ ਨੂੰ ਨਿਸਤੇ ਨਾਬੂਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਚ ਬੁਖਲਾਹਟ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਸਰਹੱਦੀ ਇਲਾਕਿਆਂ ਨੂੰ, ਸਰਹੱਦੀ ਸੂਬਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਭਾਰਤੀ ਸੈਨਾ ਦੇ ਵੱਲੋਂ ਹਰ ਉਸ ਹਮਲੇ ਨੂੰ, ਹਰ ਅਟੈਕ ਨੂੰ ਨਾਕਾਮ ਕੀਤਾ ਜਾਂਦਾ ਹੈ। ਤਾਂ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗਬੰਦੀ ਦਾ ਫੈਸਲਾ ਹੋਇਆ ਤੇ ਇਸ ਦੇ ਵਿਚਾਲੇ ਏਅਰ ਫੋਰਸ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਏਅਰ ਫੋਰਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ operation sindoor ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ, ਕਿਉਂਕਿ ਏਅਰ ਫੋਰਸ ਦੇ ਵੱਲੋਂ, ਭਾਰਤੀ ਸੈਨਾ ਦੇ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਹਰ ਹਮਲੇ ਨੂੰ ਨਾਕਾਮ ਕੀਤਾ ਗਿਆ। ਆ ਕਈ ਡਰੋਨ, ਚਾਰ ਸੌ ਪੰਜ ਸੌ ਤੱਕ ਡਰੋਨ ਜਿਹੜੇ ਕਿ ਪਾਕਿਸਤਾਨ ਦੇ ਵੱਲੋਂ ਛੱਡੇ ਗਏ, ਉਹਨਾਂ ਡਰੋਨਸ ਨੂੰ ਹਵਾ ਦੇ ਵਿੱਚ ਤਬਾਹ ਕਰ ਦਿੱਤਾ, ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਤਬਾਹ ਕਰ ਦਿੱਤਾ। ਤਾਂ ਬਿਲਕੁਲ ਪਾਕਿਸਤਾਨ ਨੂੰ ਭਾਰਤੀ ਸੈਨਾ ਅੱਗੇ ਗੋਡੇ ਤੱਕ ਟੇਕਣੇ ਪਏ, ਜਿਸ ਤਰੀਕੇ ਦੇ ਹਾਲਾਤ ਬਣੇ। ਉਸ ਤੋਂ ਬਾਅਦ ਚ ਆਖਰਕਾਰ ਦੋਵੇਂ ਦੇਸ਼ਾਂ ਦੇ ਵਿਚਾਲੇ ਜੰਗਬੰਦੀ ਦਾ, ਸੀਜ਼ਫਾਇਰ ਦਾ ਫੈਸਲਾ ਹੁੰਦਾ ਹੈ, ਪਰ ਏਅਰ ਫੋਰਸ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਸਿੰਦੂਰ ਆਪਰੇਸ਼ਨ ਅਜੇ ਵੀ ਜਾਰੀ ਹੈ। ਏਅਰ ਫੋਰਸ ਦਾ ਕਹਿਣਾ ਹੈ ਕਿ ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ ਤੇ ਜਲਦੀ ਹੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦੇਵਾਂਗੇ। ਏਅਰ ਫੋਰਸ ਨੇ ਇਹ ਵੀ ਕਿਹਾ ਕਿ ਜਲਦੀ ਹੀ ਪੂਰੇ ਆਪਰੇਸ਼ਨ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਸਿੰਦੂਰ ਆਪਰੇਸ਼ਨ ਦੀ ਸ਼ੁਰੂਆਤ ਉਸ ਵੇਲੇ ਹੁੰਦੀ ਹੈ ਜਦੋਂ ਰਾਤ ਨੂੰ ਇੱਕ ਵੱਜ ਕੇ ਪੰਜ ਮਿੰਟ ਤੇ ਇਹ ਪੂਰਾ ਆਪਰੇਸ਼ਨ ਕੀਤਾ ਜਾਂਦਾ। ਠੀਕ ਪੱਚੀ ਮਿੰਟ ਦੇ ਵਿੱਚ ਏਅਰ ਫੋਰਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ, ਪੀਓਕੇ ਦੇ ਵਿੱਚ ਦਾਖਲ ਹੋ ਕੇ ਵੱਖ-ਵੱਖ ਜਗ੍ਹਾਵਾਂ ਤੇ ਜਿੱਥੇ ਕਿ ਅੱਤਵਾਦੀਆਂ ਦੇ ਟਿਕਾਣੇ ਸਨ, ਜਿੱਥੇ ਅੱਤਵਾਦੀ ਰਹਿੰਦੇ ਸਨ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਆ ਤਾਂ ਇਸ ਦੇ ਵਿਚਾਲੇ ਉਹਨਾਂ ਨੌ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਬਿਲਕੁਲ ਨਿਸਤੇ ਨਾਬੂਦ ਕੀਤਾ ਜਾਂਦਾ ਹੈ, ਮਿੱਟੀ ਦੇ ਵਿੱਚ ਮਿਲਾ ਦਿੱਤਾ ਜਾਂਦਾ। ਉਸ ਤੋਂ ਬਾਅਦ ਚ ਬੁਕਲਾਹਟ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਵੱਖ-ਵੱਖ ਜਗ੍ਹਾਵਾਂ ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਹਮਲਿਆਂ ਨੂੰ ਵੀ ਨਾਕਾਮ ਕੀਤਾ ਜਾਂਦਾ ਹੈ। ਤਾਂ ਇਸ ਦੇ ਵਿਚਾਲੇ ਏਅਰ ਫੋਰਸ ਦਾ ਇਹ ਵੱਡਾ ਬਿਆਨ ਸਾਹਮਣੇ, ਏਅਰ ਫੋਰਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਸਿੰਦੂਰ ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ, ਜਲਦੀ ਹੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੋ ਇਹ ਪੂਰਾ ਆਪਰੇਸ਼ਨ ਹੁਣ ਤੱਕ ਹੋਇਆ, ਜਿਸ ਤਰੀਕੇ ਦੇ ਨਾਲ ਪੂਰੀ ਕਾਰਵਾਈ ਭਾਰਤੀ ਸੈਨਾ ਦੇ ਵੱਲੋਂ ਕੀਤੀ ਗਈ ਹੈ।
ਆ ਤੇ ਏਅਰ ਫੋਰਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਜਲਦੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਤੇ ਨਾਲ ਹੀ ਇਹ ਸਪਸ਼ਟ ਕੀਤਾ ਹੈ ਕਿ operation sindoor ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ ਤੇ ਜਲਦੀ ਪੂਰੇ ਆਪਰੇਸ਼ਨ ਬਾਰੇ ਵੀ ਜਾਣਕਾਰੀ ਦਿੱਤੀ ਜਾਵੇਗੀ। ਕਿਉਂਕਿ ਇਹਨਾਂ ਤਿੰਨ ਚਾਰ ਦਿਨਾਂ ਦੇ ਦੌਰਾਨ ਜਿਵੇਂ ਪਾਕਿਸਤਾਨ ਦੇ ਵੱਲੋਂ ਖਾਸ ਤੌਰ ਤੇ ਸਰਹੱਦੀ ਸੂਬਿਆਂ ਨੂੰ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਡਰੋਨਸ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਭਾਰਤੀ ਸੈਨਾ ਦੇ ਵੱਲੋਂ ਭਾਰਤ ਦੇ ਮਜ਼ਬੂਤ ਏਅਰ ਡਿਫੈਂਸ ਸਿਸਟਮ ਦੇ ਨਾਲ ਉਸ ਅਟੈਕ ਨੂੰ, ਉਸ ਹਰ ਹਮਲੇ ਨੂੰ ਨਾਕਾਮ ਕੀਤਾ ਜਾਂਦਾ ਹੈ। ਤੇ ਕੱਲ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਕਿ ਸੀਜ਼ਫਾਇਰ ਦਾ, ਜੰਗਬੰਦੀ ਦਾ ਫੈਸਲਾ ਹੁੰਦਾ ਤੇ ਉਸ ਦੇ ਬਾਅਦ ਏਅਰ ਫੋਰਸ ਦਾ ਜੋ ਕਿ ਬਿਆਨ ਸਾਹਮਣੇ ਆਇਆ, ਏਅਰ ਫੋਰਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ operation sindoor ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਉਹ ਪੂਰਾ ਕੀਤਾ ਤੇ ਜਲਦੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਏਅਰ ਫੋਰਸ ਨੇ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ, ਕਿਉਂਕਿ ਇਸ ਆਪਰੇਸ਼ਨ ਦੇ ਦੌਰਾਨ ਲਗਾਤਾਰ ਸੋਸ਼ਲ ਮੀਡੀਆ ਤੇ ਕਈ ਕਈ ਅਫਵਾਹਾਂ ਲਗਾਤਾਰ ਫੈਲੀਆਂ, ਲੋਕਾਂ ਦੇ ਵੱਲੋਂ ਵੀ ਬਿਨਾਂ ਉਸ ਦੀ ਜਾਂਚ ਕੀਤੇ, ਬਿਨਾਂ ਡੂੰਘਾਈ ਤੱਕ ਗਏ, ਬਿਨਾਂ ਉਸ ਦੀ ਪੜਚੋਲ ਕੀਤੇ ਉਹਨਾਂ ਅਫਵਾਹਾਂ ਨੂੰ, ਫੇਕ ਮੈਸੇਜ ਨੂੰ ਜਿਹੜਾ ਕਿ ਅੱਗੇ ਫਾਰਵਰਡ ਵੀ ਕੀਤਾ ਗਿਆ। ਤੇ ਇਸ ਦੇ ਵਿਚਾਲੇ ਏਅਰ ਫੋਰਸ ਨੇ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ, ਅਫਵਾਹਾਂ ਤੋਂ ਬਚਿਆ ਜਾਵੇ, ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ। ਜੋ ਅਧਿਕਾਰਿਕ ਜਾਣਕਾਰੀ ਭਾਰਤੀ ਸੈਨਾ ਦੇ ਵੱਲੋਂ ਜਾਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਵਿਦੇਸ਼ ਮੰਤਰਾਲੇ ਵੱਲੋਂ ਦਿੱਤੀ ਜਾਂਦੀ, ਉਸ ਤੇ ਹੀ ਯਕੀਨ ਕੀਤਾ ਜਾਵੇ। ਇਸੇ ਕਰਕੇ ਏਅਰ ਫੋਰਸ ਨੇ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਭਾਰਤੀ ਸੈਨਾ ਦੇ ਵੱਲੋਂ ਹਰ ਕਦਮ ਤੇ ਦਿੱਤਾ ਗਿਆ, ਹਰ ਹਮਲੇ ਨੂੰ ਨਾਕਾਮ ਕੀਤਾ ਗਿਆ, ਇਸ ਦੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਭਾਰਤੀ ਸੈਨਾ ਅੱਗੇ ਗੋਡੇ ਟੇਕੇ ਜਾਂਦੇ ਨੇ। ਫਿਰ ਸੀਜ਼ ਫਾਇਰ ਨੂੰ ਲੈ ਕੇ, ਜੰਗਬੰਦੀ ਨੂੰ ਲੈ ਕੇ ਪਾਕਿਸਤਾਨ ਦੇ ਵੱਲੋਂ ਕਦਮ ਅੱਗੇ ਵਧਾਇਆ ਜਾਂਦਾ ਤੇ ਆਖਰਕਾਰ ਇਸ ਤੇ ਦੋਵੇਂ ਦੇਸ਼ਾਂ ਦੇ ਵਿਚਾਲੇ ਸਹਿਮਤੀ ਬਣਦੀ ਹੈ। ਤੇ ਇਸ ਦੇ ਵਿਚਾਲੇ ਹੀ ਇਸ ਜੰਗਬੰਦੀ ਦੇ ਫੈਸਲੇ ਤੋਂ ਬਾਅਦ ਚ ਏਅਰ ਫੋਰਸ ਦਾ ਜੋ ਕਿ ਬਿਆਨ ਸਾਹਮਣੇ ਆਇਆ ਕਿ operation sindoor ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਉਹ ਪੂਰਾ ਕੀਤਾ ਹੈ ਤੇ ਜਲਦ ਹੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਏਅਰ ਫੋਰਸ ਨੇ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ, ਕਿਉਂਕਿ ਅਸੀਂ ਵੀ ਦੇਖਦੇ ਹਾਂ ਲਗਾਤਾਰ ਇਸ ਆਪਰੇਸ਼ਨ ਦੇ ਦੌਰਾਨ, ਇਹਨਾਂ ਹਾਲਾਤਾਂ ਦੇ ਦੌਰਾਨ ਸੋਸ਼ਲ ਮੀਡੀਆ ਤੇ ਕਈ ਤਰੀਕੇ ਦੀਆਂ ਅਫਵਾਹਾਂ ਫੈਲਦੀਆਂ ਨੇ, ਕਈ ਕਈ ਤਰੀਕੇ ਦੀ ਜਾਣਕਾਰੀ ਬਿਨਾਂ ਦੇਖੇ, ਬਿਨਾਂ ਜਾਂਚ ਕੀਤੇ ਜਿਹੜੀ ਕਿ ਅੱਗੇ ਵਧਾਈ ਜਾਂਦੀ, ਅੱਗੇ ਉਹ ਮੈਸੇਜ ਫਾਰਵਰਡ ਕੀਤੇ ਜਾਂਦੇ ਨੇ। ਕਿਉਂਕਿ ਜਦੋਂ ਅਸੀਂ ਅਜਿਹੀਆਂ ਅਫਵਾਹਾਂ ਨੂੰ ਫੈਲਾਉਂਦੇ ਹਾਂ ਤੇ ਆਮ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਪੈਨਿਕ ਵਾਲਾ ਮਾਹੌਲ, ਡਰ ਵਾਲਾ ਮਾਹੌਲ ਬਣ ਜਾਂਦਾ ਹੈ, ਉਸ ਦੇ ਨਾਲ ਹੋਰ ਜ਼ਿਆਦਾ ਹਾਲਾਤ ਖਰਾਬ ਹੁੰਦੇ ਨੇ। ਇਸ ਕਰਕੇ ਏਅਰ ਫੋਰਸ ਦੇ ਵੱਲੋਂ ਵੀ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਹੈ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿਚਾਲੇ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਈ ਗਾਈਡਲਾਈਨਸ ਵੀ ਜਾਰੀ ਕੀਤੀਆਂ ਗਈਆਂ। ਉਸ ਦੇ ਵਿੱਚ ਵੀ ਸਾਫ਼ ਤੌਰ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਕਿਸੇ ਤਰੀਕੇ ਦੀ ਅਫਵਾਹ ਤੇ ਯਕੀਨ ਨਾ ਕੀਤਾ ਜਾਵੇ, ਜੋ ਅਧਿਕਾਰਿਕ ਜਾਣਕਾਰੀ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ, ਸੈਨਾ ਦੇ ਵੱਲੋਂ ਦਿੱਤੀ ਜਾਂਦੀ ਹੈ, ਉਸ ਤੇ ਹੀ ਯਕੀਨ ਕੀਤਾ ਜਾਵੇ। ਇਸੇ ਕਰਕੇ ਏਅਰ ਫੋਰਸ ਨੇ ਵੀ ਅਫਵਾਹਾਂ ਤੋਂ ਬਚਣ ਦੀ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਨਾਲ ਹੀ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ operation sindoor ਅਜੇ ਵੀ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਹੈ ਤੇ ਜਲਦੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਕਿਉਂਕਿ ਹਰ ਰੋਜ਼ ਭਾਰਤੀ ਸੈਨਾ ਦੇ ਵੱਲੋਂ, ਭਾਰਤੀ ਵਿਦੇਸ਼ ਮੰਤਰਾਲਾ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪੂਰੇ ਆਪਰੇਸ਼ਨ ਬਾਰੇ ਹਰ ਰੋਜ਼ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਕਿਵੇਂ ਭਾਰਤੀ ਸੈਨਾ ਦੇ ਵੱਲੋਂ ਪੂਰੀ ਪਾਕਿਸਤਾਨ ਦੇ ਖਿਲਾਫ ਕਾਰਵਾਈ ਕੀਤੀ ਗਈ, ਕਿਵੇਂ ਹਰ ਹਮਲੇ ਨੂੰ ਨਾਕਾਮ ਕੀਤਾ ਗਿਆ। ਤੇ ਏਅਰ ਫੋਰਸ ਨੇ ਇਸ ਗੱਲ ਦੀ ਵੀ ਜਾਣਕਾਰੀ ਦਿੱਤੀ ਹੈ, ਇਹ ਵੀ ਦੱਸਿਆ ਕਿ ਜਲਦੀ ਹੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ operation sindoor ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਏਅਰ ਫੋਰਸ ਦੇ ਵੱਲੋਂ ਸਾਫ਼ ਕਰ ਦਿੱਤਾ ਕਿ operation sindoor ਅਜੇ ਖਤਮ ਨਹੀਂ ਹੋਇਆ, operation sindoor ਅਜੇ ਜਾਰੀ ਹੈ। ਜੋ ਹੁਣ ਤੱਕ ਦਾ ਉਹ ਟਾਸਕ ਮਿਲਿਆ, ਉਹ ਟਾਸਕ ਨੂੰ ਪੂਰਾ ਕੀਤਾ ਤੇ ਨਾਲ ਹੀ ਏਅਰ ਫੋਰਸ ਨੇ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ, ਕਿਉਂਕਿ operation sindoor ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਬੈਕ ਟੂ ਬੈਕ ਦਿੱਲੀ ਦੇ ਵਿੱਚ ਬੈਠਕਾਂ ਕਰਕੇ ਚੌਦਾਂ ਦਿਨਾਂ ਤੱਕ ਪੂਰੀ ਰਣਨੀਤੀ ਤਿਆਰ ਕੀਤੀ ਜਾਂਦੀ ਹੈ। ਉਸ ਦੇ ਬਾਅਦ ਪਿਛਲੇ ਦਿਨੀ ਠੀਕ ਰਾਤ ਇੱਕ ਵੱਜ ਕੇ ਪੰਜ ਮਿੰਟ ਤੇ ਇਸ ਪੂਰੇ operation sindoor ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਭਾਰਤੀ ਸੈਨਾ ਪਾਕਿਸਤਾਨ ਦੇ ਵਿੱਚ ਪੀਓਕੇ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਫਿਰ ਅੱਤਵਾਦੀਆਂ ਨੂੰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਂਦਾ ਹੈ। ਅੱਤਵਾਦੀਆਂ ਦੇ ਨੌ ਟਿਕਾਣਿਆਂ ਨੂੰ ਨਿਸਤੇ ਨਾਬੂਦ ਕੀਤਾ ਜਾਂਦਾ ਹੈ, ਤਬਾਹ ਕੀਤਾ ਜਾਂਦਾ ਹੈ, ਮਿੱਟੀ ਦੇ ਵਿੱਚ ਮਿਲਾਇਆ ਜਾਂਦਾ ਹੈ, ਕਈ ਅੱਤਵਾਦੀਆਂ ਨੂੰ ਢੇਰ ਕੀਤਾ ਜਾਂਦਾ ਹੈ। ਤਾਂ ਜਿਵੇਂ ਇਹ ਚੌਦਾਂ ਦਿਨਾਂ ਬਾਅਦ ਬਦਲਾ ਲਿਆ ਗਿਆ, ਉਸ ਤੋਂ ਬਾਅਦ ਪਾਕਿਸਤਾਨ ਦੀ ਬੁਖਲਾਹਟ ਸਾਫ਼ ਤੌਰ ਤੇ ਨਜ਼ਰ ਆਈ। ਉਸ ਬੁਖਲਾਹਟ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਡਰੋਨਸ ਦਾ ਇਸਤੇਮਾਲ ਕੀਤਾ ਗਿਆ, ਆ ਉਸ ਉਸ ਦੌਰਾਨ ਮਿਜ਼ਾਈਲਾਂ ਦਾ ਇਸਤੇਮਾਲ ਕੀਤਾ ਗਿਆ, ਆਮ ਨਾਗਰਿਕਾਂ ਨੂੰ, ਏਅਰ ਫੋਰਸ ਸਟੇਸ਼ਨਸ ਨੂੰ, ਇਸ ਤੋਂ ਇਲਾਵਾ ਏਅਰ ਬੇਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਭਾਰਤੀ ਸੈਨਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸ਼ਾਨਦਾਰ ਕੰਮ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਮਜ਼ਬੂਤ ਏਅਰ ਡਿਫੈਂਸ ਸਿਸਟਮ ਦੀ ਮਦਦ ਦੇ ਨਾਲ ਪਾਕਿਸਤਾਨ ਦੇ ਹਰ ਅਟੈਕ ਨੂੰ, ਹਰ ਹਮਲੇ ਨੂੰ ਨਾਕਾਮ ਕੀਤਾ ਗਿਆ, ਤਾਂ ਇਸ ਦੇ ਵਿਚਾਲੇ ਜਦੋਂ ਜੰਗਬੰਦੀ ਦਾ ਫੈਸਲਾ ਦੋਵੇਂ ਦੇਸ਼ਾਂ ਦੇ ਵਿਚਾਲੇ ਹੋਇਆ, ਤਾਂ ਇਸ ਦੇ ਵਿਚਾਲੇ ਏਅਰ ਫੋਰਸ ਦੇ ਵੱਲੋਂ ਬਿਲਕੁਲ ਸਪਸ਼ਟ ਕੀਤਾ ਗਿਆ ਹੈ ਕਿ operation sindoor ਅਜੇ ਜਾਰੀ ਹੈ, ਸਾਨੂੰ ਜੋ ਟਾਸਕ ਮਿਲਿਆ ਅਸੀਂ ਪੂਰਾ ਕੀਤਾ ਤੇ ਜਲਦੀ ਆਪਰੇਸ਼ਨ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਇਸ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ ਸਰਹੱਦੀ ਜ਼ਿਲ੍ਹਾ ਪਠਾਨਕੋਟ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜ ਚੁੱਕੇ ਨੇ। ਪੰਕਜ, ਏਅਰ ਫੋਰਸ ਦੇ ਵੱਲੋਂ ਜੋ ਕਿ ਇਸ ਪੂਰੇ operation sindoor ਦੇ ਦੌਰਾਨ ਸ਼ਾਨਦਾਰ ਕੰਮ ਕੀਤਾ ਗਿਆ, ਜਿਵੇਂ ਪਾਕਿਸਤਾਨ ਨੂੰ ਅੱਤਵਾਦੀਆਂ ਨੂੰ ਸਬਕ ਸਿਖਾਇਆ ਗਿਆ, ਇਸ ਦੇ ਵਿਚਾਲੇ ਜੋ ਏਅਰ ਫੋਰਸ ਦਾ ਬਿਆਨ ਸਾਹਮਣੇ ਆਇਆ ਕਿ operation sindoor ਅਜੇ ਵੀ ਜਾਣ ਅਜੇ ਵੀ ਜਾਰੀ ਹੈ ਤੇ ਨਾਲ ਹੀ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਵੀ ਇਸ ਦੇ ਵਿਚਾਲੇ ਅਪੀਲ ਕੀਤੀ ਗਈ ਹੈ।
ਦੇਖੋ, ਇਹ ਬਿਆਨ ਇਸ ਕਰਕੇ ਵੀ ਸਾਹਮਣੇ ਆਇਆ ਹੈ ਕਿਉਂਕਿ ਅਜੇ ਪੋਜ਼ ਹੋਇਆ ਹੈ। ਪੋਜ਼ ਦਾ ਮਤਲਬ ਇਹ ਹੈ ਕਿ ਕੱਲ ਟੇਬਲ ਟਾਕ ਹੋਣੀ ਹੈ। ਟੇਬਲ ਟਾਕ ਕਿਸ ਤਰੀਕੇ ਦੀ ਰਹੇਗੀ? ਕੀ ਪਾਕਿਸਤਾਨ ਭਾਰਤ ਦੀਆਂ ਸ਼ਰਤਾਂ ਮੰਨਦਾ ਹੈ? ਕੀ ਪਾਕਿਸਤਾਨ ਜਿਹੜੀ ਅੱਤਵਾਦੀ ਐਕਟੀਵਿਟੀ ਲਗਾਤਾਰ ਭਾਰਤ ਦੇ ਉੱਤੇ ਕਰਨ ਦੀ ਕੋਸ਼ਿਸ਼ ਕਰਦਾ ਰਿਹਾ ਹੈ, ਕੀ ਉਸ ਦੇ ਉੱਤੇ ਰੋਕ ਲਗਾਏਗਾ? ਜੇਕਰ ਰੋਕ ਲਗਾਏਗੀ ਲਗਾਏ ਜਾਂਦਾ ਹੈ ਤਾਂ ਫਿਰ ਉਸ ਤੋਂ ਬਾਅਦ ਆਪਣੇ ਪੱਧਰ ਤੇ ਵੱਖ-ਵੱਖ ਫੋਰਸਿਸ ਦੀਆਂ ਮੀਟਿੰਗ ਹੋਣੀਆਂ, ਫਿਰ ਤੈਅ ਹੋਣਾ ਕਿ ਜੰਗ ਹੋਣੀ ਹੈ, ਨਹੀਂ ਹੋਣੀ ਹੈ, ਕਿਸ ਪੱਧਰ ਦੀ ਹੋਣੀ ਹੈ। ਲੇਕਿਨ ਫਿਲਹਾਲ ਦੀ ਘੜੀ ਪੋਜ਼ ਜ਼ਰੂਰ ਲੱਗਾ ਹੈ, ਲੇਕਿਨ ਪੂਰੇ ਤਰੀਕੇ ਨਾਲ ਇਹ ਕਹੀਏ ਕਿ ਜਿਹੜਾ operation sindoor ਚਲਾਇਆ ਗਿਆ ਉਹ ਸਟਿਲ ਗੋਇੰਗ ਔਨ ਹੈ। ਗੋਇੰਗ ਔਨ ਦਾ ਮਤਲਬ ਇਸ ਕਰਕੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਸਮੇਂ ਦੇ ਲਈ ਜਦੋਂ ਇਸ ਤਰੀਕੇ ਦੀਆਂ ਜੰਗਾਂ ਲੱਗੀਆਂ ਜਾਂਦੀਆਂ ਨੇ ਤਾਂ ਕੁਝ ਸਮੇਂ ਦੇ ਲਈ, ਕਿਉਂਕਿ ਅਮਰੀਕਾ ਨੇ ਦਖਲ ਦਿੱਤੀ ਸੀ, ਅਮਰੀਕਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਦੋਵੇਂ ਮੁਲਕ ਬੈਠ ਕੇ ਟੇਬਲ ਟਾਕ ਕਰੋ, ਆਪਸ ਜਿਹੜੀ ਹਾਲਾਤ ਜ਼ਿਆਦਾ ਜਿਹੜੇ ਅਗਰੈਸਿਵ ਹੋ ਗਏ ਸੀਗੇ, ਉਸ ਨੂੰ ਘਟਾਏ ਜਾਣ। ਹਾਲਾਤ ਐਗਰੈਸਿਵ ਤੋਂ ਘਟੇ, ਲੇਕਿਨ ਪਾਕਿਸਤਾਨ ਦੀ ਜਿਹੜੀ ਕੱਲ ਨਾਪਾਕ ਹਰਕਤ ਸੀਗੀ, ਪਾਕਿਸਤਾਨ ਨੇ ਕੱਲ ਜੰਮੂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੀਜ਼ ਫਾਇਰ ਦੀ ਉਲੰਘਣਾ ਕੀਤੀ, ਮੂੰਹ ਤੋੜ ਜਵਾਬ ਜਿਹੜਾ ਹੈ ਉੱਥੋਂ ਉੱਥੇ ਜਿਹੜਾ ਦਿੱਤਾ ਗਿਆ ਭਾਰਤੀ ਫੌਜਾਂ ਦੇ ਵੱਲੋਂ। ਦੂਜੇ ਪਾਸੇ ਜਿਹੜੇ ਪਠਾਨਕੋਟ ਤੇ ਕੱਲ ਦੇਰ ਰਾਤ ਡਰੋਨ ਹਮਲੇ ਕੀਤੇ ਗਏ, ਦੂਜੇ ਪਾਸੇ ਸਵੇਰੇ ਪੌਣੇ ਪੰਜ ਵਜੇ ਦੇ ਕਰੀਬ ਹਮਲੇ ਕੀਤੇ ਗਏ।
ਜੀ
ਭਾਰਤ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਉਸਨੇ ਉਸ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਖਤਮ ਕਰ ਦਿੱਤਾ, ਤਬਾਹ ਕਰ ਦਿੱਤਾ, ਹਵਾ 'ਚ ਹੀ ਤਬਾਹ ਕਰ ਦਿੱਤਾ, ਕੋਈ ਨੁਕਸਾਨ ਨਹੀਂ ਹੋਇਆ। ਦੂਜੇ ਪਾਸੇ ਇਸ ਤਰੀਕੇ ਦੀਆਂ ਜਦੋਂ ਜੰਗਾਂ ਹੁੰਦੀਆਂ, ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਨਹੀਂ ਕੀਤੀ ਜਾਂਦੀ। ਇਸੇ ਕਰਕੇ ਇਹ ਪਹਿਲਾ ਬਿਆਨ ਜਿਹੜਾ ਏਅਰ ਫੋਰਸ ਦਾ ਆਇਆ, ਉਹਨਾਂ ਨੇ ਕਿਹਾ ਕਿ ਅਜੇ ਪੂਰਾ ਜਿਹੜਾ ਆਪਰੇਸ਼ਨ ਕੰਪਲੀਟ ਨਹੀਂ ਹੋਇਆ, ਅਜੇ ਵੀ ਆਪਰੇਸ਼ਨ ਜਾਰੀ ਹੈ, ਸਿੰਦੂਰ ਆਪਰੇਸ਼ਨ ਜਾਰੀ ਹੈ ਔਰ ਇਸ ਕਰਕੇ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਂਝੀ ਨਹੀਂ ਕੀਤੀ ਜਾ ਸਕਦੀ।
ਜੀ।
ਲੇਕਿਨ ਜਿਹੜੀ ਸਾਡੀਆਂ ਟੀਮਾਂ ਸੀਗੀਆਂ, ਉਹਨਾਂ ਨੇ ਜਿਸ ਤਰੀਕੇ ਨਾਲ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ ਹੈ, ਉਸ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਕੀਤੀ ਗਈ ਹੈ ਜੀ।